ਤਾਂ National Gatka Association of India ਦੇ ਕੌਮੀ ਪ੍ਰਧਾਨ ਹਰਜੀਤ ਸਿੰਘ ਗਰੇਵਾਲ, ਸੰਯੁਕਤ ਡਾਇਰੈਕਟੋਰੇਟ ਸੂਚਨਾ ਤੇ ਲੋਕ ਸੰਪਰਕ ਵਿਭਾਗ ਪੰਜਾਬ ਨੇ ਕਿਹਾ ਕਿ ਰੂਪਨਗਰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਆਯੋਜਿਤ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਰਹਿਣ ਦੇ ਵਿੱਚ ਅਸਰਦਾਰ ਭੂਮਿਕਾ ਨਿਭਾ ਰਹੀਆਂ ਨੇ। ਤਾਂ ਦੱਸਦੇ ਕਿ ਵਿਰਾਸਤੀ ਮਾਰਸ਼ਲ ਆਰਟ ਗੱਤਕਾ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਚਲਿਤ ਹੋ ਚੁੱਕਾ ਹੈ, ਜਿਸ ਕਰਕੇ ਨੌਜਵਾਨਾਂ ਦਾ ਵਿਰਾਸਤੀ ਖੇਡਾਂ ਵੱਲ ਵੀ ਉਤਸ਼ਾਹ ਜਿਹੜਾ ਕਿ ਉਹ ਦਿਨੋ ਦਿਨ ਵੱਧ ਰਿਹਾ ਹੈ ਤੇ ਆਏ ਦਿਨ ਖੇਡਾਂ ਵਿਰਾਸਤੀ ਸੰਭਾਲ ਅਤੇ ਸਵੈ ਰੱਖਿਆ ਦੇ ਲਈ ਪ੍ਰੇਰਿਤ ਕਰ ਰਹੀਆਂ ਨੇ।
ਰੂਪਨਗਰ ਪ੍ਰਸ਼ਾਸਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹ ਇੱਥੇ ਖਾਲਸੇ ਦੀ ਜਨਮ ਭੂਮੀ ਤੇ ਹੋਲੇ ਮਹੱਲੇ ਦੇ ਮੌਕੇ ਤੇ ਕਰਵਾਈਆਂ ਗਈਆਂ। ਡਿਸਟ੍ਰਿਕਟ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਵੱਡਾ ਉਪਰਾਲਾ, ਬਹੁਤ ਵਧੀਆ ਇਸ ਵਿਰਾਸਤੀ ਖੇਡਾਂ ਨੂੰ, ਟ੍ਰੈਡੀਸ਼ਨਲ ਖੇਡਾਂ ਨੂੰ ਪ੍ਰਫੁੱਲਤ ਕਰਨ ਦਾ। ਇਹਦੇ ਨਾਲ ਬੱਚਿਆਂ 'ਚ ਜੋਸ਼ ਆਉਂਦਾ, ਹੋਰ ਬੱਚੇ ਨੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਇਸ ਹਰ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਜਿਹੜੇ ਆ ਭਾਗ ਲੈਣਗੇ। ਅੱਜ ਵੀ ਜਿਹੜੇ ਸਾਡੀ ਜੰਗਜੂ ਕਲਾ ਗੱਤਕਾ ਹੈਗੀ ਆ, ਖੇਡ ਹੈ, ਉਸ ਦੇ ਵਿੱਚ ਵੱਡੀ ਗਿਣਤੀ 'ਚ ਟੀਮਾਂ ਨੇ ਭਾਗ ਲਿਆ ਔਰ ਬਹੁਤ ਜੰਗਜੂ ਕਲਾ ਦੇ ਜੌਹਰ ਦਿਖਾਏ ਔਰ ਉਹਨਾਂ ਨੇ ਮੈਡਲ ਜਿੱਤੇ ਆ।
ਕਿਸ ਤਰ੍ਹਾਂ ਦੀਆਂ ਵਿਰਾਸਤੀ ਖੇਡਾਂ ਅੱਜ ਕਰਾਈਆਂ ਗਈਆਂ ਤੇ ਕਿਸ
ਅੱਜ ਪਹਿਲਾ ਦਿਨ ਸੀਗਾ, ਇਹਦੇ 'ਚ ਗੱਤਕਾ, ਘੋੜਸਵਾਰੀ, ਟੈਂਟ ਪੈਗਿੰਗ ਜਿਹੜਾ ਸੀਗਾ ਉਹ ਇੱਥੇ ਹੋਇਆ। ਉਸ ਤੋਂ ਬਿਨਾਂ ਜਿਹੜਾ ਸਾਡਾ ਵਿਰਾਸਤੀ ਸੱਭਿਆਚਾਰਕ ਗਿੱਧਾ, ਭੰਗੜਾ ਅਤੇ ਲੁੱਡੀ, ਇਹ ਜਿਹੜੇ ਹੈਗੇ ਆ ਸਵੇਰੇ ਦਰਸ਼ਕਾਂ ਲਈ ਸੱਭਿਆਚਾਰਕ ਪ੍ਰੋਗਰਾਮ ਪੇਸ਼ ਹੋਇਆ। ਕੱਲ੍ਹ ਜਿਹੜੇ ਨੇ ਉਹ ਵੱਖੋ ਵੱਖਰੇ ਹੋਰ ਤਰ੍ਹਾਂ ਦੇ ਪ੍ਰੋਗਰਾਮ, ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ, ਉਹਦੇ 'ਚ ਤੀਰ ਅੰਦਾਜ਼ੀ ਹੈ, ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਦਰਸ਼ਕ ਕੱਲ੍ਹ ਆਨੰਦ ਮਾਣਨਗੇ ਉਹਨਾਂ ਵਿਰਾਸਤੀ ਖੇਡਾਂ ਦਾ।
ਵਿਜੇਤਾ ਖਿਡਾਰੀ
ਅੱਜ ਜਿਹੜੇ ਆ ਇਸ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਗਏ ਆ ਉਹ ਸਰਕਾਰੀ ਪੱਧਰ 'ਤੇ, ਔਰ ਉਹਨਾਂ ਨੂੰ ਨਾਲ ਫਸਟ, ਸੈਕਿੰਡ, ਥਰਡ ਲਈ ਗੋਲਡ, ਬ੍ਰੌਂਜ਼ ਅਤੇ ਸਿਲਵਰ ਦੇ ਮੈਡਲ ਦਿੱਤੇ ਗਏ ਆ। ਇਹ ਬੱਚਿਆਂ ਨੂੰ ਜਿਹੜਾ ਹੈਗਾ ਉਤਸ਼ਾਹਤ ਕਰਨਗੇ। ਬੱਚੇ ਜਦੋਂ ਆਪਣੇ ਸਕੂਲਾਂ 'ਚ, ਵਿੱਦਿਅਕ ਸੰਸਥਾਵਾਂ ਜਾਂ ਆਪਣੇ ਘਰਾਂ 'ਚ ਜਾਣਗੇ, ਜਿੱਥੇ ਉਹ ਆਪਣੇ ਸਰਟੀਫਿਕੇਟ ਅਤੇ ਮੈਡਲ ਲੈ ਕੇ ਜਾਣਗੇ, ਇਹਦੇ ਨਾਲ ਹੋਰ ਉਸ ਇਲਾਕੇ ਦੇ ਜਾਂ ਉਸ ਇੰਸਟੀਟਿਊਸ਼ਨ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈਗਾ ਉਤਸ਼ਾਹ ਮਿਲਦਾ ਕਿ ਅਸੀਂ ਵੀ ਕੱਲ੍ਹ ਨੂੰ ਉੱਥੇ ਪਾਰਟੀਸਪੇਟ ਕਰੀਏ ਵਿਰਾਸਤੀ ਖੇਡਾਂ 'ਚ, ਅਸੀਂ ਵੀ ਮੈਡਲ ਅਤੇ ਸਰਟੀਫਿਕੇਟ ਜਿੱਤ ਕੇ ਲਿਆਈਏ।
ਕਿੰਨੇ ਕਿੰਨੇ ਕੁ ਕਿਆ?
ਅੱਜ ਜਿਹੜੀਆਂ ਇੱਥੋਂ ਗੱਤਕੇ ਦੀਆਂ ਦਸ ਟੀਮਾਂ ਵੱਖ-ਵੱਖ ਥਾਵਾਂ ਤੋਂ, ਪੰਜਾਬ ਦੇ ਥਾਵਾਂ ਤੋਂ ਆਈਆਂ ਨੇ ਅਤੇ ਆਲਮੋਸਟ ਨੱਬੇ ਕੁ ਬੱਚੇ ਜਿਹੜੇ ਗੱਤਕੇ ਦੇ ਸੀਗੇ ਇੱਥੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ। ਉਹਨਾਂ ਨੇ ਅਲੱਗ-ਅਲੱਗ ਜਿਵੇਂ ਗੱਤਕੇ ਦੀ ਪ੍ਰਦਰਸ਼ਨੀ, ਸਿੰਗਲ ਸੋਟੀ, ਫਰੀ ਸੋਟੀ ਔਰ ਚੱਕਰ ਪ੍ਰਦਰਸ਼ਨੀ, ਕਿਰਪਾਨ ਫਰਾਈ, ਖੰਡਾ ਫਰਾਈ, ਚੱਕਰ ਦਾ ਜਿਹੜੇ ਸਕਿੱਲ ਸੀ ਅੱਜ ਉਹਨਾਂ ਨੇ ਉਹ ਇੱਥੇ ਦਰਸ਼ਕਾਂ ਦੇ ਸਾਹਮਣੇ ਪੇਸ਼ ਕੀਤੇ ਆ ਔਰ ਬੜਾ ਬਾਖੂਬੀ ਬੱਚਿਆਂ ਨੂੰ ਜਿਹੜਾ ਸੈਲਫ ਡਿਫੈਂਸ ਦਾ ਜਿਹੜਾ ਇੱਕ ਸਾਡੀ ਪ੍ਰਦਰਸ਼ਨੀ ਸੀ ਉਹ।